के दांत खाने के और दिखाने के और। ਔਰ ਮੀਡੀਆ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅੱਜ ਦਾ ਪ੍ਰੋਗਰਾਮ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਫੇਲ ਹੋ ਗਿਆ ਜੇ ਮੀਡੀਆ ਨਹੀਂ ਉੱਥੇ ਜਾ ਸਕਿਆ। ਸਰਕਾਰ ਦਿਨ ਬ ਦਿਨ ਕਰਜ਼ਾ ਲੈ ਰਹੀ ਹੈ। ਬਾਰਾਂ ਹਜ਼ਾਰ ਪਹਿਲਾਂ ਕਰੋੜ ਦਾ ਕਰਜ਼ਾ ਆ, ਹੁਣ ਸੱਤ ਹਜ਼ਾਰ ਕਰੋੜ ਰੀਸੈਂਟਲੀ ਲੈ ਲਿਆ ਗਿਆਰਾਂ ਸਾਲਾਂ ਲਈ।
ਸ਼ਾਰਟ ਕਰਨੇ ਭਾਜੀ, ਸ਼ਾਰਟ ਵੀ ਕਰਨੇ ਪੈਂਦੇ ਨਾਲ।
ਇਹਨਾਂ ਕੋਲ ਸਾਡੇ ਦੇਖੋ ਕਾਨੂੰਨੀ ਦੀ ਕਾਦੀ ਵੀਡੀਓ ਕਰਨੀ
ਨਹੀਂ, ਸਾਡੇ ਸ਼ਾਰਟ ਦੇਣੇ ਪੈਂਦੇ ਆ ਜੀ ਡਰਾਈਵਿੰਗ ਲਈ।
ਜਿਹੜਾ ਜ਼ਿਆਦਾ ਲਾਜਨ ਹੋਇਆ ਹੋਵੇ ਬੰਦਾ ਸਾਡਾ ਇੱਕ ਨਾਲ ਹੋਵੇ ਹਨਾ।
ਆਉਣਾ ਏ, ਇਹ ਤਾਂ ਇਹਨਾਂ ਦਾ ਹੀ ਆ, ਸਾਡੇ ਆਪਣੇ ਲਈ ਥੋੜਾ ਲਾਉਣਾ ਹੈ। ਐਸਐਚਓ ਵਗੈਰਾ ਤਾਂ ਇੱਥੇ ਦੇ ਹੀ ਨੇ।
ਬ੍ਰਦਰ, ਪ੍ਰੈਸ, ਮੇਰੀ ਗੱਲ ਸੁਣ, ਪ੍ਰੈਸ ਤੋਂ ਬਿਨਾਂ ਸਾਨੂੰ ਪਤਾ ਨਹੀਂ ਗੁਜ਼ਾਰਾ ਕਿਸੇ ਦਾ, ਤੁਹਾਨੂੰ ਤਾਂ ਸੱਦਣਾ ਲੱਭਣਾ ਤੁਹਾਨੂੰ।
ਠੀਕ ਆ, ਪਰ ਨਹੀਂ, ਉਹ ਨਹੀਂ ਸੀ ਐਵੇਂ ਮਜਬੂਰ ਧੱਕਾ ਹੀ ਕਰਨੀ ਹੈ ਸਾਨੂੰ ਕਾਹਦੇ ਵਾਸਤੇ ਯਾਰ? ਲੋਕਾਂ ਲਈ ਹੈ।
ਮੇਰੀ ਗੱਲ ਸੁਣੋ, ਹੁਣ ਆਏ ਚਾਹੀਦਾ ਤੁਹਾਡਾ ਇਹ ਨਾ ਹੋਇਆ ਹੋਵੇ, ਕੋਈ ਗੱਲ ਨਹੀਂ।
ਉਹ ਰਹਿਣ ਦੋ,
ਭਾਜੀ, ਕੀ ਨਾਮ ਹੈ ਜੀ?
ਅੱਜ ਮੁੱਖ ਮੰਤਰੀ Bhagwant Mann ਜੀ ਹੁਸ਼ਿਆਰਪੁਰ ਦੇ ਵਿੱਚ ਜੰਗਲਾਤ ਵਿਭਾਗ ਵੱਲੋਂ ਜਿਹੜਾ ਸਟੇਟ ਪੱਧਰੀ ਵਣ ਮਹਾ ਉਤਸਵ ਮਨਾਇਆ ਜਾ ਰਿਹਾ, ਉਹਦੇ ਵਿੱਚ ਸ਼ਾਮਲ ਹੋਣ ਲਈ ਉਹ ਇੱਥੇ ਆਏ ਸੀ। ਉਹਦੀ ਕਵਰੇਜ ਲਈ ਕੱਲ ਤੋਂ ਹੀ ਡੀਪੀਆਰਓ ਹੁਸ਼ਿਆਰਪੁਰ ਦੇ ਵੱਲੋਂ ਜਿਹੜਾ ਹੈ ਉਹ ਸੱਦਾ ਪੱਤਰਕਾਰਾਂ ਨੂੰ, ਜਿਹੜੇ ਪੀਲੇ ਕਾਰਡ ਹੋਲਡਰ ਹੈ ਜਾਂ ਐਕਰੀਡੇਟਡ ਪੱਤਰਕਾਰ ਹੈ, ਉਹਨਾਂ ਨੂੰ ਬੁਲਾਇਆ ਗਿਆ ਸੀ। ਪਰ ਅੱਜ ਸਵੇਰੇ ਜਿਉਂ ਹੀ ਮੀਡੀਆ ਦੇ ਲੋਕ ਆਪਣਾ ਸਾਰੇ ਇੱਕ ਜਗ੍ਹਾ ਇਕੱਠੇ ਹੋ ਕੇ ਪਹੁੰਚੇ ਤੇ ਉੱਥੇ ਡੀਐਸਪੀ ਗੜਸ਼ੰਕਰ ਸੀ ਤੇ ਐਸਐਚਓ ਮੇਹਟੀਆਣਾ ਸੀਗੇ, ਜਿਨ੍ਹਾਂ ਨੇ ਬਿਲਕੁਲ ਉੱਥੇ ਮੀਡੀਆ ਨੂੰ ਐਂਟਰ ਨਹੀਂ ਹੋਣ ਦਿੱਤਾ, ਬਲਕਿ ਉਹਨਾਂ ਨਾਲ ਬਦਤਮੀਜ਼ੀ ਵੀ ਕੀਤੀ, ਉਹਨਾਂ ਨੂੰ ਬਿਲਕੁਲ ਅੰਦਰ ਜਾਣ ਤੋਂ ਰੋਕਿਆ ਗਿਆ। Bhagwant Mann ਜੀ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੇ ਤੁਸੀਂ ਲੰਘਦੇ ਹੋਏ ਮੀਡੀਆ ਨੂੰ ਬਾਏ ਬਾਏ ਕਰਕੇ ਜਾ ਰਹੇ ਹੋ, ਪਰ ਉਸੇ ਮੀਡੀਆ ਨੂੰ ਤੁਹਾਡੀ ਕਵਰੇਜ ਲਈ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਅਗਰ ਇਸੇ ਤਰ੍ਹਾਂ ਦਾ ਬਿਹੇਵੀਅਰ ਜਿਹੜਾ ਮੀਡੀਆ ਦੇ ਨਾਲ ਕਰਨਾ ਹੈਗਾ ਤੇ ਉਸ ਮੀਡੀਆ ਨੂੰ ਇਨਵਾਈਟ ਕਰਨਾ ਛੱਡ ਦਿਓ ਤੇ ਪ੍ਰੈਸ ਨੋਟ ਜਿਹੜੇ ਜਿਸ ਤਰ੍ਹਾਂ ਆ ਹੀ ਰਹੇ ਆ ਡੀਪੀਆਰਓ ਵੱਲੋਂ, ਉਸੇ ਤਰ੍ਹਾਂ ਹੀ ਜਿਹੜੇ ਭੇਜ ਦਿੱਤੇ ਜਾਣ। ਆਪਾਂ ਇਸ ਪ੍ਰੈਸ ਕਲੱਬ ਹੁਸ਼ਿਆਰਪੁਰ ਵੱਲੋਂ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇਸ ਦੇ ਇਸ ਦਾ ਸਖਤ ਸਟੈਂਡ ਲਿਆ ਜਾਵੇ ਅਤੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਕਮੁੱਠ ਹੋ ਕੇ ਫੈਸਲੇ ਲਏ ਜਾਣ।
ਹਾਂਜੀ, ਕੀ ਨਾਮ ਹੈ?
ਪੱਤਰਕਾਰ ਸੰਦੀਪ ਡੋਗਰਾ। ਅਸੀਂ ਸੀਐਮ ਮਾਨ ਸਾਹਿਬ ਨੇ ਆਣਾ ਸੀ, ਉਹਨਾਂ ਦੇ ਕਵਰੇਜ ਲਈ ਸਾਨੂੰ ਡੀਪੀਆਰ ਤੋਂ ਆਇਆ ਹੋਇਆ ਸੀਗਾ ਕਿ ਜਿਹਨੇ ਐਕਰੀਡੇਟਡ ਹੈ ਜਾਂ ਯੈਲੋ ਕਾਰਡ ਹੈ, ਉਹ ਜਿਹੜੇ ਆ ਪੱਤਰਕਾਰ ਇਨਵਾਈਟਡ ਆ। ਅਸੀਂ ਸਾਰੇ ਅੱਠ ਦਸ ਜਣੇ ਜਿਹੜੇ ਆ ਪੱਤਰਕਾਰ ਸਾਥੀ ਇਕੱਠੇ ਹੋ ਕੇ ਗਏ। ਪਹਿਲਾਂ ਤਾਂ ਰੂਟ ਨੂੰ ਲੈ ਕੇ ਜਿਹੜਾ ਆ ਪੱਤਰਕਾਰਾਂ ਲਈ ਕਲੀਅਰ ਨਹੀਂ ਕੀਤਾ ਗਿਆ ਸੀ ਕਿਸ ਰੂਟ ਤੋਂ ਜਾਣਾ। ਇੱਕ ਨਾਕੇ ਤੇ ਗਏ ਆ, ਦੂਸਰੇ ਨਾਕੇ ਤੇ ਚੱਲ ਜਾਓ ਜੀ, ਦੂਸਰੇ ਤੇ ਗਏ ਆ, ਉਹ ਪਰਿਓਂ ਦੀ ਚੱਲ ਜਾਓ ਜੀ, ਤੀਸਰੇ ਤੇ ਗਏ ਆ, ਉਹ ਉੱਪਰ ਦੀ ਚੱਲ ਜਾਓ ਜੀ। ਫਿਰ ਇੱਕ ਕੋਈ ਸੀ- ਉੱਥੇ ਸੀਨੀਅਰ ਖੜੇ ਸੀ ਪੁਲਿਸ ਆਫੀਸਰ, ਰੈਂਕ ਤਾਂ ਛੋਟਾ ਹੀ ਸੀ ਉਹਨਾਂ ਦਾ ਬਟ ਦਿਲ ਵੱਡਾ ਸੀ। ਉਹ ਕਹਿੰਦੇ, ਯਾਰ ਪੱਤਰਕਾਰ ਸਾਥੀ ਆ ਸਾਡੇ, ਇਹਨਾਂ ਨੂੰ ਰਸਤਾ ਦਿਓ, ਇਧਰੋਂ ਜਾ ਲੈਣ ਦਿਓ, ਕੋਈ ਗੱਲ ਨਹੀਂ, ਠੀਕ ਆ। ਜਦੋਂ ਗੇਟ ਤੇ ਪਹੁੰਚੇ ਆ, ਪਹਿਲਾਂ ਤਾਂ ਸਾਡੇ ਕੋਈ ਸਾਥੀਆਂ ਨਾਲ ਸੀਐਮ ਸਿਕਿਉਰਿਟੀ ਦੇ ਜਿਹੜੇ ਅਹ, ਬਾਹਰ ਮੁਲਾਜ਼ਮ ਤੈਨਾਤ ਸੀ, ਉਹਨਾਂ ਨੇ ਗਲਤ ਬਿਹੇਵ ਕੀਤਾ। ਉਹਨਾਂ ਨੇ ਇਹ ਵੀ ਨਹੀਂ ਜਾਣਨਾ ਚਾਹਿਆ ਕਿ ਇਹ ਮੀਡੀਆ ਹਾਊਸ ਤੋਂ ਹੈਗੇ ਆ, ਇਹ ਜੈਨੂਅਨ ਆ, ਅਨਜੈਨੂਅਨ ਆ, ਕਿੱਦਾਂ ਦੇ ਬੰਦੇ ਆ, ਨਹੀਂ ਉਹ ਚਲੋ ਚਲੋ ਚਲੋ, ਧੱਕੇ ਮਾਰਨੇ ਸ਼ੁਰੂ ਕਰਤੇ। ਫਿਰ ਕੋਈ ਇੱਕ ਲੇਡੀ ਐਸਐਚਓ ਸੀਗੀ, ਉਹਨੇ ਬੜਾ ਗਲਤ ਬਿਹੇਵ ਕੀਤਾ। ਉਸ ਤੋਂ ਬਾਅਦ ਅਸੀਂ ਸੜਕ ਦੇ ਦੂਸਰੀ ਤਰਫ ਆ ਗਏ। ਉੱਥੋਂ ਸੀਗਾ ਚਲੋ, ਸਾਡੇ ਸਾਥੀ ਕਹਿੰਦੇ ਅਸੀਂ ਸਾਰੇ ਇੱਥੋਂ ਸ਼ਾਟ ਲੈ ਲੈਂਦੇ ਆ, ਜੇ ਅੱਗੇ ਉਹਨਾਂ ਨੂੰ ਨਹੀਂ ਮਨਜ਼ੂਰ ਤਾਂ ਅਸੀਂ ਨਹੀਂ ਜਾਂਦੇ। ਪਰ ਉੱਥੇ ਵੀ ਖੜੇ ਹੋਣਾ ਗਵਾਰਾ ਨਹੀਂ ਸੀ। ਉੱਥੇ ਵੀ ਇੱਕ ਭਾਈ ਸਾਹਿਬ ਆਏ ਆ, ਉਹਨਾਂ ਨੇ ਉੱਥੋਂ ਵੀ ਫੇ ਮੀਡੀਆ ਵਾਲਿਆਂ ਨੇ ਉਹਨਾਂ ਨੂੰ ਪਰੇ ਕਰ ਦੋ। ਸੋ ਇਹ ਬੜੇ ਦੁੱਖ ਵਾਲੀ ਗੱਲ ਆ ਕਿ ਮਾਨ ਸਰਕਾਰ ਦੇ ਟਾਈਮ ਦੇ ਵਿੱਚ ਪੱਤਰਕਾਰਾਂ ਨਾਲ ਇਦਾਂ ਦਾ ਵਤੀਰਾ ਹੋ ਰਿਹਾ। ਔਰ ਇਹ ਸ਼ਾਇਦ ਨੜਿੰਨਵੇਂ ਤੋਂ ਮੈਂ ਇਸ ਲਾਈਨ 'ਚ ਆ ਔਰ ਮੈਂ ਪਹਿਲੀ ਵਾਰੀ ਇਦਾਂ ਦਾ ਜਿਹੜਾ ਆ ਉਹ ਕੰਮ ਦੇਖਿਆ ਕਿ ਅਹ, ਪੱਤਰਕਾਰਾਂ ਨਾਲ ਇਦਾਂ ਦਾ ਬਿਹੇਵ ਹੋਇਆ ਹੋਵੇ। ਹਾਂ, ਕਈ ਵਾਰੀ ਸਿਕਿਉਰਿਟੀ ਰੀਜ਼ਨ ਦੇ ਕਾਰਨ ਜਿਹੜਾ ਆ ਉਹ ਹੋ ਜਾਂਦਾ ਕਿ ਉਹ ਪੱਤਰਕਾਰ ਜਿਹੜੇ ਆ ਉਹ ਮਿਲਣੀ ਨਹੀਂ ਹੋਏਗੀ ਜਾਂ ਸੀਐਮ ਸਾਹਿਬ ਨਹੀਂ ਮਿਲਣਗੇ ਜਾਂ ਅਦਰ ਜਿਹੜਾ ਵੱਡਾ ਲੀਡਰ ਆ ਉਹ ਪੱਤਰਕਾਰਾਂ ਨਾਲ ਮੁਖਾਤਿਬ ਨਹੀਂ ਹੋਏਗਾ, ਬਟ ਪ੍ਰੋਗਰਾਮ 'ਚ ਐਂਟਰ ਨਾ ਕਰਨ ਦਿੱਤਾ ਹੋਵੇ, ਬੜੀ ਸ਼ਰਮ ਵਾਲੀ ਗੱਲ ਆ। ਮਤਲਬ ਅੱਜ ਜਿਹੜਾ ਪ੍ਰੋਗਰਾਮ ਹੋਇਆ, ਔਰ ਮੈਨੂੰ ਲੱਗਦਾ ਕਿ ਇਸ ਅ, ਸਰਕਾਰ ਨੂੰ ਸ਼ਾਇਦ ਪੱਤਰਕਾਰਾਂ ਦੀ ਜ਼ਰੂਰਤ ਨਹੀਂ ਹੈ, ਪਰ ਫਿਰ ਵੀ ਅਸੀਂ ਸਮਾਜ ਲਈ ਜਿਹੜਾ ਸਾਡਾ ਫਰਜ਼ ਆ ਉਹ ਅਸੀਂ ਕਰਦੇ ਰਵਾਂਗੇ। ਪਰ ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ, ਸਰਕਾਰਾਂ ਕਈ ਆਈਆਂ, ਕਈ ਗਈਆਂ, ਚਿਹਰੇ ਉਹ ਬਦਲਦੇ ਰਹਿੰਦੇ ਆ, ਪਦ ਪ੍ਰਤਿਸ਼ਠਾ ਉਹੀ ਰਹਿੰਦੀ ਆ, ਚਿਹਰੇ ਬਦਲਦੇ ਰਹਿੰਦੇ ਆ। ਜੇ ਇਹਨਾਂ ਦਾ ਮਾਣ ਕਰਦੇ ਆ, ਕੋਈ ਗੁਮਾਨ ਆ ਕਿਸੇ ਚੀਜ਼ ਦਾ, ਤੇ ਉਹ ਪ੍ਰਮਾਤਮਾ ਫਿਰ ਆਪੇ ਠੀਕ ਕਰ ਦਿੰਦਾ ਹੁੰਦਾ, ਤੁਹਾਨੂੰ ਪਤਾ। ਬਾਕੀ ਜਿਹੜੀ ਪੱਤਰਕਾਰਾਂ ਦੀ ਡਿਊਟੀ ਸਾਡੀ ਜਨਤਾ ਲਈ ਆ, ਉਹ ਅਸੀਂ ਜਨਤਾ ਲਈ ਹਰ ਵੇਲੇ ਖੜੇ ਆ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਅੱਜਕੱਲ੍ਹ ਮਾਤਾ ਚਿੰਤਪੁਰਨੀ ਦੇ ਮੇਲੇ ਲੱਗ ਰਹੇ ਆ, ਸ਼ਵ- ਸ਼ਰਾਵਣ ਮਹੀਨੇ ਦੇ ਜਿਹੜੇ ਸੌਣ ਮਹੀਨੇ ਦੇ ਨਵਰਾਤਰੇ ਆ, ਉਹਨਾਂ ਦੇ ਤਹਿਤ ਇੱਥੋਂ ਹਜ਼ਾਰਾਂ ਲੱਖਾਂ ਸ਼ਰਧਾਲੂ ਜਿਹੜੇ ਆ ਚਿੰਤਪੁਰਨੀ ਮਾਤਾ ਦੇ ਦਰਸ਼ਨ ਕਰਨ ਲਈ ਜਾਂਦੇ ਆ। ਅੱਜ ਮੈਂ ਦੇਖ ਰਿਹਾ ਕਿ ਸੀਐਮ ਸਾਹਿਬ ਨੇ ਆਣਾ ਸੀ ਤਾਂ ਸਿਕਿਉਰਿਟੀ ਲਈ ਆ ਇੱਕਦਮ ਪੂਰੇ ਤਾਮ-ਝਾਮ ਉਹਨਾਂ ਲਈ ਸਿਕਿਉਰਿਟੀ ਲਈ ਹੋਣਾ ਵੀ ਚਾਹੀਦਾ ਐਜ਼ ਪਰ ਪ੍ਰੋਟੋਕੋਲ। ਅਸੀਂ ਇਹਦੇ ਲਈ ਆਪਾਂ ਇਹਨੂੰ ਨਿੰਦਾ ਨਹੀਂ ਕਰਦੇ ਇਸ ਚੀਜ਼ ਦੀ, ਬਟ ਸ਼ਰਧਾਲੂਆਂ ਦੀ ਜਿਹੜੀ ਸਿਕਿਉਰਿਟੀ ਆ ਉਹ ਤੁਸੀਂ ਹੁਣ ਐਸੇ ਵੇਲੇ ਤੁਸੀਂ ਸ਼ਹਿਰ ਤੋਂ ਤੁਰਨਾ ਔਰ ਮੰਗੋਵਾਲ ਪੰਜਾਬ ਦੇ ਜਿਹੜਾ ਹਿਮਾਚਲ ਦਾ ਬਾਰਡਰ ਆ, ਉੱਥੇ ਤੱਕ ਜਾਣਾ। ਤੁਸੀਂ ਦੇਖਣਾ ਕਿੰਨੇ ਨਾਕੇ ਲੱਗੇ ਹੋਏ ਆ, ਕਿੰਨੀ ਪੁਲਿਸ ਖੜੀ ਆ, ਕੀ ਇਹਨਾਂ ਦੀ ਤਿਆਰੀ ਆ। ਇਹ ਸਿਰਫ ਬੈਠਕਾਂ ਤੱਕ ਹੀ ਸੀਮਤ ਆ। ਮੈਂ ਸੀਐਮ ਸਾਹਿਬ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਹ ਬਹੁਤ ਵੱਡਾ ਆਯੋਜਨ ਹੁੰਦਾ, ਹੁਸ਼ਿਆਰਪੁਰ ਸੰਤ ਨਗਰੀ ਆ, ਇੱਥੋਂ ਜਾਣਾ। ਜੇ ਉਹ ਮੇਰੀ ਆਵਾਜ਼ ਸੁਣਦੇ ਹੋਣ ਔਰ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਹ ਜਿਹੜੀ ਸ਼ਰਧਾਲੂਆਂ ਦੀ ਸੁਰੱਖਿਆ ਆ, ਸ਼ਹਿਰ ਦੀ ਸੁਰੱਖਿਆ ਆ, ਉਹਦੇ ਤੇ ਵੀ ਕੁਝ ਕਦਮ ਚੱਕ ਕੇ ਜਾਣ। ਧੰਨਵਾਦ।
ਭਾਜੀ, ਕੀ ਨਾਮ ਹੈ ਜੀ?
ਮੇਰਾ ਅਭਿਸ਼ੇਕ ਭਾਟੀਆ ਜੀ।
ਭਾਜੀ, ਅੱਜ ਕੀ ਹੋਇਆ ਇੱਥੇ?
ਅੱਜ ਹੁਸ਼ਿਆਰਪੁਰ ਪ੍ਰੋਗਰਾਮ ਸੀਗਾ ਮੁੱਖ ਮੰਤਰੀ ਸਾਹਿਬ ਦਾ, ਵ- ਵਨ ਮਹੋਤਸਵ ਜਿਹੜਾ ਮਨਾਇਆ ਜਾ ਰਿਹਾ, ਰਾਜ ਪੱਧਰੀ ਸ- ਸਮਾਗਮ, ਜਿਸ ਨੂੰ ਲੈ ਕੇ ਅੱਜ ਅ, ਸਾਰਿਆਂ ਨੂੰ ਬੁਲਾਇਆ ਗਿਆ। ਸਾਢੇ ਦਸ ਵਜੇ ਸੀਐਮ ਸਾਹਿਬ ਨੇ ਪਹੁੰਚਣਾ, ਪਰ ਲੇਕਿਨ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ ਕਿ ਸਾਰਾ ਪੱਤਰਕਾਰ ਭਾਈਚਾਰੇ ਨਾਲ ਜਿਹੜਾ ਦੁਰਵਿਵਹਾਰ ਜਿਹੜਾ ਹੈਗਾ ਉੱਥੇ ਕੀਤਾ ਗਿਆ ਔਰ ਕਿਸੇ ਨੂੰ ਵੀ ਐਂਟਰੀ ਨਹੀਂ ਹੋਣ ਦਿੱਤੀ ਉੱਥੇ। ਔਰ ਹਰ- ਹਰੇਕ ਕੋਈ ਜਿਹੜਾ ਯੈਲੋ ਕਾਰਡ ਵੀ ਸੀਗਾ, ਉਹਨਾਂ ਤੇ ਵੀ ਜਿਹੜਾ ਕਿਹਾ ਗਿਆ ਯੈਲੋ ਕਾਰਡ ਦੇ ਪੱਤਰਕਾਰ ਉੱਥੇ ਪਹੁੰਚਣਗੇ ਜਾਂ ਐਕ੍ਰੈਡੀਟੇਸ਼ਨ ਵਾਲੇ ਪਹੁੰਚਣਗੇ, ਪਰ ਹਰੇਕ ਦਾ ਜਿਹੜਾ ਹੈਗਾ ਉੱਥੇ ਅ, ਦੁਰਵਿਵਹਾਰ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਧੱਕੇ ਤੱਕ ਜਿਹੜੇ ਹੈਗੇ ਮਾਰੇ ਗਏ ਆ ਪੱਤਰਕਾਰਾਂ ਨੂੰ। ਬੜੀ ਹੀ ਮਾੜੀ ਗੱਲ ਹੈਗੀ ਆ। ਔਰ ਸਰਕਾਰ ਇਹ ਨੈਸ਼ਨਲ ਮੀਡੀਆ ਨੂੰ ਗੋਦੀ ਮੀਡੀਆ ਦੱਸਦੀ, ਪਰ ਪੰਜਾਬ ਨੂੰ ਜਿਹੜੇ ਆਪਣੇ ਕੁਝ ਜਿਹੜੇ ਹੈਗੇ ਨਿੱਜੀ ਉਹਨਾਂ ਨੂੰ ਲੈ ਕੇ ਨਾਲ ਤੁਰਦੀ, ਪਰ ਜਿਹੜੇ ਲੋਕਲ ਪੱਤਰਕਾਰਾਂ ਨਾਲ ਹਮੇਸ਼ਾ ਦੁਰਵਿਵਹਾਰ ਇਹਨਾਂ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ। ਬੜਾ ਹੀ ਜਿਹੜੀ ਹੈਗੀ ਯਾਰ ਮਾੜੀ ਗੱਲ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਹੈ ਇਸ ਬਾਰੇ।
ਜੋ ਪੰਜਾਬ ਦੇ ਮੁੱਖ ਮੰਤਰੀ ਦਾ ਪ੍ਰੋਗਰਾਮ ਸੀਗਾ, ਸਰਕਾਰੀ ਪ੍ਰੋਗਰਾਮ ਸੀ, ਪਰ ਦੇਖ- ਦੇਖਿਆ ਗਿਆ ਜਦੋਂ ਪੱਤਰਕਾਰ ਭਾਈਚਾਰਾ ਕਵਰੇਜ ਕਰਨ ਲਈ ਗਿਆ ਤੇ ਸਾਫ਼ ਜਿਹੜਾ ਸਿਕਿਉਰਿਟੀ ਵਾਲਿਆਂ ਨੇ ਧੱਕਾ ਮੁੱਕੀ ਵੀ ਕੀਤੀ ਔਰ ਮਿਸਬਿਹੇਵ ਵੀ ਜਿਹੜਾ ਮੀਡੀਆ ਨਾਲ ਕੀਤਾ ਗਿਆ।
ਕੋਈ ਸਰਕਾਰ ਦੀ ਔਰ ਖਾਸ ਤੌਰ ਤੇ ਮੁੱਖ ਮੰਤਰੀ ਦੀ ਗੱਲ ਤਾਂ ਇਹ ਹਾਥੀ ਕੇ दांत खाने के और ਦਿਖਾਣੇ ਕੇ ਔਰ। ਫੋਟੋਆਂ ਲਗਾਈਆਂ ਸ਼ਹੀਦ ਭਗਤ ਸਿੰਘ ਦੀਆਂ, ਫੋਟੋਆਂ ਲਗਾਈਆਂ ਬਾਬਾ ਅਹ, ਭੀਮ ਰਾਓ ਅੰਬੇਦਕਰ ਸਾਹਿਬ ਦੀਆਂ, ਤੇ ਲੋਕਤੰਤਰ ਦਾ ਚੌਥਾ ਜਿਹੜਾ ਥੰਮ੍ਹ ਆ, ਜਿਹਨੂੰ ਮੀਡੀਆ ਕਹਿੰਦੇ, ਪ੍ਰੈਸ ਕਹਿੰਦੇ ਆ, ਉਹਦੇ ਨਾਲ ਜੇ ਮਿਸਬਿਹੇਵ ਕੀਤਾ ਤਾਂ ਇਹਨਾਂ ਨਾਲੋਂ ਮਾੜੀ ਕੋਈ ਗੱਲ ਨਹੀਂ ਹੋ ਸਕਦੀ। ਔਰ ਇਹ ਪਾਰਟੀ ਤਾਂ ਬਹੁਤ ਜ਼ਿਆਦਾ ਲੋਕਤੰਤਰ ਦੀ ਦੁਹਾਈ ਦਿੰਦੀ ਆ, ਹੁਣ ਵੀ ਸੰਸਦ ਦੇ ਵਿੱਚ ਸੰਵਿਧਾਨ ਚੁੱਕੀ ਫਿਰਦੇ ਆ। ਔਰ ਇਹੀ ਭਗਵੰਤ ਮਾਨ ਜੀ ਜਦੋਂ ਜਲੰਧਰ ਇਲੈਕਸ਼ਨ ਲੜ ਰਹੇ ਸੀ ਤਾਂ ਉੱਥੇ ਕੋਠੀ ਲੈ ਲਈ ਇਹਨਾਂ ਨੇ ਵੀ ਇੱਥੇ ਮੈਂ ਦਫ਼ਤਰ ਲਾਇਆ ਕਰੂੰ, ਜਿਹੜਾ ਵੀ ਮੈਨੂੰ ਮਿਲਣਾ ਮਿਲੋ। ਅੰਦਾਜ਼ਾ ਲਗਾ ਸਕਦੇ ਹਾਂ ਕਿ ਜੇ ਮੀਡੀਆ ਨੂੰ ਨਹੀਂ ਅੰਦਰ ਵੜਨ ਦਿੱਤਾ ਜਾਂਦਾ, ਜਿੱਥੇ ਮੁੱਖ ਮੰਤਰੀ ਦਾ ਪਬਲਿਕ ਪ੍ਰੋਗਰਾਮ ਆ ਵਨ ਮਹੋਤਸਵ ਦਾ, ਉੱਥੇ ਇੱਕ ਪ੍ਰਾਈਵੇਟ ਲਈ ਕੋਠੀ 'ਚ ਆਮ ਬੰਦਾ ਕਿੱਦਾਂ ਜਾ ਕੇ ਆਪਣੀ ਗੱਲ ਦੱਸ ਸਕਦਾ, ਕਿੱਦਾਂ ਆਪਣਾ ਦੁੱਖੜਾ ਰੋ ਸਕਦਾ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਇਹਨਾਂ ਦੇ ਜੋ ਵੀ ਇਹਨਾਂ ਦੇ ਬਿਆਨਬਾਜ਼ੀ ਹੁੰਦੀ ਆ, ਸਾਰੇ ਉਹ ਗੁੰਮਰਾਹ ਕਰਨੇ ਵਾਲੀ ਹੁੰਦੀ ਆ, ਫਰਾਡ ਹੁੰਦੀ ਆ। ਔਰ ਪੰਜਾਬ ਦਿਨ ਬ ਦਿਨ ਜਿਹੜਾ ਉਹ ਥੱਲੇ ਜਾ ਰਿਹਾ ਆ, ਬਹੁਤ ਬੁਰਾ ਹਾਲ ਆ ਲਾਅ ਐਂਡ ਆਰਡਰ ਦਾ। ਰੋਜ਼ ਕਤਲ, ਡਕੈਤੀ, ਫਿਰੌਤੀ, ਚੋਰੀ, ਲੁੱਟਾਂ, ਇਹ ਮਾਮਲੇ ਆ ਰਹੇ ਆ। ਔਰ ਮੀਡੀਆ ਨੂੰ ਵੀ ਸ਼ਾਇਦ ਅੱਜ ਇਸੇ ਕਰਕੇ ਇਹਨਾਂ ਨੇ ਉਹਨਾਂ ਦੀ ਸਿਕਿਉਰਿਟੀ ਵਾਲਿਆਂ ਨੇ ਉਹਨਾਂ ਦੇ ਇਸ਼ਾਰਿਆਂ ਤੇ ਬਗੈਰ ਤਾਂ ਹੋ ਹੀ ਨਹੀਂ ਸਕਦਾ। ਮੁੱਖ ਮੰਤਰੀ ਦੇ ਇਸ਼ਾਰੇ ਬਗੈਰ ਕੋਈ ਸਿਕਿਉਰਿਟੀ ਵਾਲਾ ਨਹੀਂ ਰੋਕ ਸਕਦਾ ਵੀ ਕਿਹਨੂੰ ਆਉਣ ਦੇਣਾ, ਕਿਹਨੂੰ ਨਹੀਂ। ਸ਼ਾਇਦ ਰੋਕਿਆ ਵੀ ਤਾਂ ਹੀ ਹੋਵੇ ਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਆ। ਸਰਕਾਰ ਦਿਨ ਬ ਦਿਨ ਕਰਜ਼ਾ ਲੈ ਰਹੀ ਹੈ। ਬਾਰਾਂ ਹਜ਼ਾਰ ਪਹਿਲੋਂ ਕਰੋੜ ਦਾ, ਦਾ ਕਰਜ਼ਾ ਆ, ਹੁਣ ਸੱਤ ਹਜ਼ਾਰ ਕਰੋੜ ਰੀਸੈਂਟਲੀ ਲੈ ਲਿਆ ਗਿਆਰਾਂ ਸਾਲਾਂ ਲਈ। ਲਾਅ ਐਂਡ ਆਰਡਰ ਕੰਟਰੋਲ 'ਚ ਨਹੀਂ ਹੈਗਾ। ਕਿਸਾਨ ਜਿਹੜੇ ਆ, ਉਹਨਾਂ ਦੇ ਹੱਕ 'ਚ ਕੁਛ ਵੀ ਨਹੀਂ ਕੀਤਾ। ਹਰਿਆਣੇ ਨੇ ਸਾਰੀਆਂ ਫਸਲਾਂ ਤੇ ਐਮਐਸਪੀ ਵੀ ਦੇ ਦਿੱਤੀ ਤੇ ਬਿਆਨਬਾਜ਼ੀ ਹੋਈ ਕਰਦੇ ਰਹੇ ਭਗਵੰਤ ਮਾਨ, ਕੇਜਰੀਵਾਲ ਤੇ ਇਹਨਾਂ ਦੀ ਮੰਤਰੀ ਜਿਹੜੀ ਹੈਗੀ ਆ, ਚੁਟਕੀਆਂ 'ਚ ਦਵਾਂਗੇ ਅਸੀਂ ਐਮਐਸਪੀ। ਸੋ ਹਰ ਪੱਖੋਂ, ਚਾਹੇ ਮਾਈਨਿੰਗ ਦਾ ਪੱਖ ਆ, ਬਹੁਤ ਇਲੀਗਲ ਮਾਈਨਿੰਗ ਹੋ ਰਹੀ ਆ। ਸੋ ਇਦਾਂ ਦੇ ਸਵਾਲ ਮੀਡੀਆ ਨੇ ਅਵਸ਼ਯ ਪੁੱਛਣੇ ਹੁੰਦੇ ਆ ਜੇ ਚੀਫ ਮਿਨਿਸਟਰਾਂ ਦਾ। ਔਰ ਜੋ ਅੱਜ ਪ੍ਰੋਗਰਾਮ ਸੀ, ਉਹ ਬਹੁਤ ਅਹਿਮ ਸੀਗਾ, ਲੋਕਾਂ ਦੇ ਵਿੱਚ ਮੈਸੇਜ ਉਹਦਾ ਜਾਣਾ ਚਾਹੀਦਾ ਸੀ। ਮੀਡੀਆ ਬਗੈਰ ਮੈਸੇਜ ਕਿੱਦਾਂ ਜਾਊਗਾ? ਵਨ ਮਹੋਤਸਵ ਦਾ ਕਾਰਜਕ੍ਰਮ ਸੀ ਜਿਹੜਾ ਸਿੱਧਾ ਪਰਿਆਵਰਨ ਨਾਲ ਜੁੜਿਆ। ਅੱਜ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਜਲ ਥੱਲੇ ਜਾ ਰਿਹਾ, ਪਾਣੀ ਜ਼ਮੀਨ ਦਾ ਥੱਲੇ ਜਾ ਰਿਹਾ, ਆਕਸੀਜਨ ਘਟ ਰਹੀ ਆ, ਬਾਰਿਸ਼ ਨਹੀਂ ਹੋ ਰਹੀ ਔਰ ਸਾਰੀਆਂ ਚੀਜ਼ਾਂ ਜੁੜੀਆਂ ਆ। ਪੌਦੇ ਲਗਾਉਣ ਨਾਲ ਆਪਣਾ ਵਣ ਦਾ ਏਰੀਆ ਘਟੀ ਜਾ ਰਿਹਾ। ਸੋ ਕਿੱਦਾਂ ਮੈਸੇਜ ਪਹੁੰਚਾਓਗੇ ਭਗਵੰਤ ਮਾਨ ਜੀ, ਸਿਰਫ ਆਪਣੀ ਇੱਕ ਇੱਥੇ ਫੇਰੀ ਲਾ ਕੇ ਹੁਸ਼ਿਆਰਪੁਰ ਔਰ ਮੀਡੀਆ ਨੂੰ ਬਾਹਰ ਕੱਢ ਕੇ? ਅੱਜ ਦਾ ਪ੍ਰੋਗਰਾਮ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਫੇਲ ਹੋ ਗਿਆ ਜੇ ਮੀਡੀਆ ਨਹੀਂ ਉੱਥੇ ਜਾ ਸਕਿਆ, ਔਰ ਮੀਡੀਆ ਤੋਂ ਮਾਫੀ ਮੰਗਣੀ ਚਾਹੀਦੀ ਹੈ ਔਰ ਅੱਗੇ ਨੂੰ ਸਾਰੇ ਅਫਸਰਾਂ ਨੂੰ ਇੰਸਟਰਕਸ਼ਨ ਦੇਣੀ ਚਾਹੀਦੀ ਵੀ ਮੀਡੀਆ ਨੂੰ ਖੁੱਲੇ ਤੌਰ ਤੇ ਆਉਣ ਦਿਓ, ਚਾਹੇ ਕੋਈ ਮੀਡੀਆ ਮੈਨ ਹੋਵੇ।
D A V University, Jalandhar, empowering student with twenty-first century skills. seven zero eight seven zero one seven five five seven zero eight seven zero one seven five five two.